ਭਾਈਚਾਰੇ ਵੱਲੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨਾਲ ਰਲ ਕੇ ਈਦ ਮਨਾਈ ਹੈ। ਅਸੀਂ ਸਾਰੇ ਨੇੜੇ ਨੇੜੇ ਦੇ ਪਿੰਡਾਂ ਤੋਂ, ਰਤੋਕੇ, ਤਕੀਪੁਰ, ਮਲੇਰ ਕਲਾਂ, ਨੇੜੇ ਦੇ ਜਿੰਨੇ ਵੀ ਪਿੰਡ ਨੇ, ਉਹਨਾਂ ਸਾਰਿਆਂ ਦੀ ਸੰਗਤ ਆਈ ਹੈ। ਸਭ ਦਾ ਅਸੀਂ ਧੰਨਵਾਦ ਕਰਦੇ ਹਾਂ, ਢੱਡਰੀਆਂ ਦੀ, ਸਾਹੋਕਿਆਂ ਦੀ। ਤੇ ਅਸੀਂ, ਇਹ ਵੀ ਸਾਡੇ ਨਾਲ ਨੇ, ਅਸੀਂ ਇਹਨਾਂ ਦੇ ਨਾਲ ਹਾਂ। ਸਾਡੀ ਖੁਸ਼ੀ ਵੀ ਇੱਕੋ ਹੀ ਹੈ, ਹਰ ਕੰਮ ਦੇ ਵਿੱਚ ਸਾਡੀ ਮਦਦ ਕਰਦੇ ਨੇ ਔਰ ਅੱਜ ਵੀ ਇਹਨਾਂ ਨੇ ਰਲ ਮਿਲ ਕੇ ਸਾਡੇ ਨਾਲ ਤਿਉਹਾਰ ਮਨਾਇਆ ਹੈ। ਤਾਂ ਇਸ ਕਰਕੇ ਪ੍ਰਮਾਤਮਾ ਸਾਡੀ ਇਸ ਸਾਂਝ ਨੂੰ ਹੋਰ ਡੂੰਘਾ ਕਰੇ, ਹੋਰ ਇਹਦੇ ਨਾਲੋਂ ਵਧੀਆ ਕਰੇ। ਹਾਂ, ਪੰਡਤ ਜੀ ਵੀ ਆਏ ਨੇ, ਇਹ ਸਾਡੇ ਹਿੰਦੂ ਮਤ ਦੇ, ਇਸ ਧਰਮ ਦੇ ਪੈਰੋਕਾਰ ਨੇ, ਉਹ ਵੀ ਸਾਡੇ ਨਾਲ ਨੇ। ਇੱਥੇ ਕੋਈ ਫਰਕ ਨਹੀਂ ਕਿਸੇ ਨਾਲ, ਕੋਈ ਈਰਖਾ ਦ્વੈਖ ਨਹੀਂ ਹੈ, ਸਾਰਿਆਂ ਦਾ ਅੰਦਰੋਂ ਪਿਆਰ ਆ, ਇੱਕ ਦੂਜੇ ਦਾ ਸਤਿਕਾਰ ਆ। ਜੇ ਸਤਿਕਾਰ ਤੇ ਪਿਆਰ ਆ ਤਾਂ ਹੀ ਇੱਕ ਹਮਦਰਦੀ ਪੈਦਾ ਹੋਊਗੀ। ਅਸੀਂ ਦੁੱਖ ਸੁੱਖ ਦੇ ਵਿੱਚ ਸਾਥੀ ਹਾਂ ਇੱਕ ਦੂਜੇ ਦੇ। ਇਸ ਕਰਕੇ ਸਾਰੀ ਸੰਗਤ ਦਾ ਧੰਨਵਾਦ।